ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਨਣਦ ਭਰਜਾਈ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੇ ਲਈ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਲੈ ਕੇ। ਅਤੇ ਉਸ ਤੋਂ ਪਹਿਲਾਂ ਇਹ ਗੀਤ ਤੋਂ ਬਾਅਦ ਫਿਰ ਮੈਂ ਤੁਹਾਨੂੰ ਇਹ ਨੁਕਤਾ ਪਾਉਂਗੀ। ਉਹ ਤੀਜੀ ਚੌਥੀ ਵਾਰੀ ਮੈਨੂੰ ਲੱਗਦਾ ਮੈਂ ਰਿਪੀਟ ਕਰਨ ਲੱਗੀ ਹਾਂ। ਬਹੁਤ ਭੈਣਾਂ ਠੀਕ ਵੀ ਹੋ ਗਈਆਂ ਨੇ ਵੀ ਗੋਡਿਆਂ 'ਚ ਜਿਵੇਂ ਕੜਕੜ ਦੀ ਆਵਾਜ਼ ਆਉਂਦੀ ਹੈ ਨਾ, ਜੇ ਗੋਡਾ ਇੱਕ ਦੂਜੇ ਨਾਲ ਐਂ ਵੀ ਲੱਗ ਜੇ ਮਾੜਾ ਜਿਹਾ ਤਾਂ ਚੀਂ ਚਿਹਾੜਾ ਪੈ ਜਾਂਦਾ। ਸਾਡੇ ਆਪਣੀ ਵਹੁਟੀ ਠੀਕ ਹੋਈ, ਉਸ ਉਹੀ ਮੈਨੂੰ ਦੱਸ ਕੇ ਗਈ ਆਪ, ਉਹ ਸਟਾਫ ਨਰਸ, ਕੀ ਮੈਂ ਨਾਮ ਦੱਸਿਆ ਤੁਹਾਨੂੰ ਵੀ ਉਹ ਸਟਾਫ ਨਰਸ ਰਿਟਾਇਰ ਹੋਈ ਆ। ਉਹਨੇ ਬਹੁਤ ਸਾਰੀਆਂ ਦਵਾਈਆਂ ਖਾ ਲਈਆਂ ਸੀ ਪਰ ਨਹੀਂ ਠੀਕ ਹੋਈ। ਫਿਰ ਇਹ ਦੇਸੀ ਨੁਕਤੇ ਨਾਲ ਉਹ ਬਿਲਕੁਲ ਇੱਕ ਮਹੀਨੇ 'ਚ ਹੀ ਠੀਕ ਹੋ ਗਈ, ਹੈ ਨਾ, ਖਾਂਦੇ ਖਾਂਦੇ ਹੀ। ਬਸ ਇਹ ਮੈਂ ਤੁਹਾਨੂੰ ਜਿਹਨੇ ਨਹੀਂ ਪਹਿਲਾਂ ਲਿਖਿਆ ਲਿਖ ਲਿਓ, ਅਤੇ ਇਸ ਗੀਤ ਤੋਂ ਬਾਅਦ ਪਾਉਂਗੀ। ਅਤੇ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ। ਇਹਦੇ ਵਿੱਚ ਇੱਕ ਬੋਲੀ ਮਾਰੀ ਸੀ ਭਰਜਾਈਆਂ ਨੇ, ਹੰਸ ਰਾਜਾ ਹੋਇਆ, ਉਹਨੂੰ ਕਹਿੰਦੇ ਤੂੰ ਮੋਰਨੀ ਵਿਆਹ ਕੇ ਲਿਆ। ਉਹ ਫਿਰ ਆਪਣੇ ਦੋਸਤ ਪੰਡਤ ਕੋਲੇ ਵਗ ਗਿਆ ਵੀ ਮੇਰੀਆਂ ਤਾਂ ਭਰਜਾਈਆਂ ਨੇ ਐਂ ਕਰਕੇ ਮੈਨੂੰ ਬੋਲੀ ਮਾਰੀ ਆ। ਉਹ ਫਿਰ ਚਲਿਆ ਗਿਆ ਉਹਦੀ ਮੋਰਨੀ ਦੀ ਭਾਲ ਵਿੱਚ। ਉੱਥੇ ਫਿਰ ਲੱਭ ਲਈ ਉਹਨੇ ਮੋਰਨੀ, ਤੁਸੀਂ ਫਿਰ ਗੀਤ 'ਚ ਸੁਣਿਓ, ਹੈ ਨਾ। ਅਤੇ ਫਿਰ ਉਹਨਾਂ ਨੇ ਦੱਸਿਆ ਵੀ ਤੂੰ ਵਿਚਾਰ ਕਰ ਲੈ, ਤੈਨੂੰ ਤਖਤ ਬਿਠਾ ਦਿਆਂਗੇ। ਇੰਨੀ ਗੱਲ ਕਹਿ ਕੇ ਉਹ ਘੋੜੇ 'ਤੇ ਸਵਾਰ ਹੋ ਗਏ। ਅਤੇ ਫਿਰ ਮੋਰਨੀ ਕਹਿੰਦੀ ਮੈਨੂੰ ਤਾਂ ਹੁਣੇ ਨਾਲ ਲੈ ਜਾਓ, ਆਈਂ ਨਾ ਮੈਨੂੰ ਛੱਡ ਕੇ ਜਾਓ। ਅਤੇ ਇਹ ਤੁਸੀਂ ਸੁਣੋ ਗੀਤ, ਬਹੁਤ ਹੀ ਪਿਆਰਾ ਜਿਹਾ ਗੀਤ ਹੈ। ਮੇਰਾ ਖਿਆਲ ਹੈ ਤੁਸੀਂ ਇਹ ਵੀ ਨਹੀਂ ਸੁਣਿਆ ਹੋਣਾ, ਅਤੇ ਇਹ ਸਾਥੋਂ ਸੁਣੋ ਫਿਰ ਪਹਿਲੀ ਵਾਰੀ, ਹੈ ਨਾ। ਅਤੇ ਪਰ ਇਹ ਲੋਕ ਗੀਤ ਨੇ, ਹੋ ਸਕਦਾ ਕਿਸੇ ਨੇ ਸੁਣਿਆ ਹੋਵੇ, ਪਰ ਮੈਨੂੰ ਐਂ ਲੱਗਦਾ ਤੁਸੀਂ ਨਹੀਂ ਸੁਣਿਆ ਹੋਣਾ, ਹੈ ਨਾ। ਅਤੇ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ। ਇਹਦੇ ਵਿੱਚ ਕੀ ਕਿਹਾ, ਭਰਜਾਈਆਂ ਪਹਿਲੇ ਦਿਨੋਂ ਬੋਲੀਆਂ ਮਾਰਦੀਆਂ ਆਈਆਂ ਨੇ, ਹੈ ਨਾ। ਅਤੇ ਜਦੋਂ ਉਹ ਕਹਿੰਦੇ ਵੀ ਤੇਰੇ ਭੈਣ ਦਾ ਤਾਂ ਅਸੀਂ ਰਿਸ਼ਤਾ ਲੈਂਦੇ ਨਹੀਂ, ਫਿਰ ਉਹ ਕਹਿੰਦੇ ਤੂੰ ਚੰਗਾ ਫਿਰ ਮੋਰਨੀ ਵਿਆਹ ਕੇ ਲਿਆ ਕੇ ਦਿਖਾ। ਅਤੇ ਫਿਰ ਦੇਖੋ ਉਹਨਾਂ ਨੇ ਕਿਵੇਂ ਫਿਰ ਮੋਰਨੀ ਲੱਭੀ, ਹੈ ਨਾ। ਆ ਜਾਓ ਫਿਰ ਲਾਈਏ ਰੌਣਕਾਂ, ਹੈਂ। ਬੋਲੀ ਭਾਬੀਆਂ ਨੇ ਮਾਰੀ, ਬੋਲੀ ਭਾਬੀਆਂ ਨੇ ਮਾਰੀ, ਸੁਣ ਹੰਸਾ ਵੇ ਰਾਜੀਆ, ਲਿਆਵੀਂ ਮੋਰਨੀ ਵਿਆਹ। ਰਾਜਾ ਉਥੋਂ ਤੁਰ ਪਿਆ, ਰਾਜਾ ਉਥੋਂ ਤੁਰ ਪਿਆ, ਆਇਆ ਬ੍ਰਾਹਮਣਾ ਦੇ ਦੇਸ ਆਇਆ, ਬ੍ਰਾਹਮਣਾ ਦੇ ਦੇਸ। ਉਹ ਤੋਂ ਫਿਰ ਲਾਗੀ ਬ੍ਰਾਹਮਣ ਜਾਂ ਨਾਈ ਛੀਂਬੇ ਜਾਂਦੇ ਕੁੜੀਆਂ ਦੇਖਣ, ਰਿਸ਼ਤੇ ਕਰਨ, ਅਤੇ ਬ੍ਰਾਹਮਣ ਜ਼ਿਆਦਾ ਜਾਂਦੇ। ਫਿਰ ਉਹ ਉਹਦੇ ਕੋਲੇ, ਬ੍ਰਾਹਮਣ ਕੋਲੇ ਆ ਗਿਆ। ਫਿਰ ਆ ਕੇ ਉਹਨੂੰ ਕਹਿੰਦਾ, ਬੋਲੀ ਭਾਬੀਆਂ ਨੇ ਮਾਰੀ, ਸੁਣ ਬ੍ਰਾਹਮਣਾ ਓਏ ਦੋਸਤ, ਸੁਣ ਬ੍ਰਾਹਮਣਾ ਓਏ ਦੋਸਤ, ਚੱਲ ਕੇ ਮੋਰਨੀ ਵੀ। ਬ੍ਰਾਹਮਣ ਉਥੋਂ ਤੁਰ ਪਿਆ, ਉਥੋਂ ਤੁਰ ਪਿਆ, ਗਿਆ ਮੋਰਨੀ ਦੇ ਦੇਸ, ਗਿਆ ਮੋਰਨੀ ਦੇ ਦੇਸ। ਪਾਣੀ ਭਰ ਦਿਓ ਕੁੜੀਓ, ਨੀ ਸੁਣ ਲੋ ਬੀਬੀਓ ਅੜੀਓ, ਨੀ ਸੁਣ ਲੋ ਬੀਬੀਓ ਅੜੀਓ, ਕਿਹੜੀ ਕੁੜੀ ਮੋਰਨੀ ਸਰਦਾਰ। ਸੁਣ ਵੇ ਰਾਹੀ ਜਾਂਦਿਆ, ਸੁਣ ਵੇ ਬਾਹਮਣਾ ਅੜਿਆ, ਕੀਨੂੰ ਭਾਲਦਾ ਫਿਰੇ ਸਾਡੀ ਮੋਰਨੀ ਸਰਦਾਰ। ਕੀ ਹੈ ਜਾਤ ਉਸ ਦੀ, ਕੀ ਹੈ ਜਾਤ ਉਸ ਦੀ, ਸੁਣ ਲੋ ਬੀਬੀਓ ਕੁੜੀਓ।
ਨੀ ਸੁਣ ਲੋ ਬੀਬੀਓ ਅੜੀਓ, ਮੈਂ ਤਾਂ ਲੱਭਾਂ ਮੋਰਨੀ ਕੈਸੀ ਹੈ ਉਸ ਦੀ ਚਾਲ। ਗਿੱਟਿਆਂ ਤੱਕ ਘੱਗਰਾ, ਗਿੱਟਿਆਂ ਤੱਕ ਘੱਗਰਾ, ਸੁਣ ਵੇ ਬਾਹਮਣਾ ਅੜਿਆ, ਸੁਣ ਵੇ ਬਾਹਮਣਾ ਅੜਿਆ, ਪੁੱਜ ਕੇ ਸੁੰਦਰੀ ਜਵਾਨ ਤੁਰਦੀ ਮੋਰਾਂ ਵਾਲੀ ਚਾਲ। ਬ੍ਰਾਹਮਣ ਉਥੋਂ ਤੁਰ ਪਿਆ, ਬ੍ਰਾਹਮਣ ਉਥੋਂ ਤੁਰ ਪਿਆ, ਆਇਆ ਫੁੱਲਾਂ ਵਾਲੇ ਬਾਗ, ਆਇਆ ਫੁੱਲਾਂ ਵਾਲੇ ਬਾਗ। ਬਾਗੀ ਫੁੱਲ ਤੋੜ ਦੀਏ ਪੂਜ ਕੇ ਸੁੰਦਰੀ, ਬਾਗੀ ਫੁੱਲ ਤੋੜ ਦੀਏ ਪੂਜ ਕੇ ਸੁੰਦਰੀ, ਤੂੰ ਸ਼ੈਲ ਜਵਾਨ ਤੁਰਦੀ ਮੋਰਾਂ ਵਾਲੀ ਚਾਲ। ਫਿਰ ਹੰਸ ਰਾਜਾ ਨਾਲ ਕਹਿੰਦਾ ਮੈਂ ਲਿਆਇਆ ਉਹਨੂੰ। ਹੰਸ ਰਾਜਾ ਮੇਰੇ ਨਾਲ ਹੈ, ਹੰਸ ਰਾਜਾ ਮੇਰੇ ਨਾਲ ਹੈ। ਇਹ ਗੱਲ ਦੀ ਤੂੰ ਕਰ ਲਈ ਵਿਚਾਰ, ਤੈਨੂੰ ਤਖਤ ਬਿਠਾਵਾਂ, ਤੂੰ ਹੈ ਪੂਜ ਕੇ ਸੁੰਦਰੀ, ਤੂੰ ਹੈ ਪੂਜ ਕੇ ਸੁੰਦਰੀ, ਹੋਇਆ ਘੋੜੇ ਸਵਾਰ। ਉਥੋਂ ਤਾਂ ਉਹ ਤੁਰ ਪਏ, ਉਹ ਤੁਰ ਪਏ, ਆਏ ਹੰਸਾਂ ਦੇ ਦੇਸ। ਛੱਡ ਕੇ ਨਾ ਜਾਈਂ ਅੜਿਆ, ਨਾ ਜਾਈਂ ਅੜਿਆ, ਮੈਂ ਤੇਰੀ ਮੋਰਨੀ ਸੁੰਦਰੀ, ਹੰਸ ਬੇਰਾਜੀ। ਲਓ ਜੀ, ਗੀਤ ਹੋਇਆ ਪੂਰਾ। ਉੱਥੋਂ ਉਹਨੂੰ ਕਹਿ ਕੇ ਤੁਰ ਪਏ ਸੀ, ਉਹ ਕਹਿੰਦੇ ਮੈਂ ਛੱਡ ਕੇ ਨਾ ਨਾਲ ਹੀ ਜਾਊਂਗੀ। ਹੈਂ, ਪਤਾ ਲੱਗ ਗਿਆ। ਅਤੇ ਉਮੀਦ ਆ ਤੁਹਾਨੂੰ ਇਹ ਗੀਤ ਪਸੰਦ ਆਇਆ ਹੋਊਗਾ। ਅਤੇ ਲਓ ਆ ਜਾਓ ਫਿਰ ਆਪਾਂ ਇਹ ਨੁਕਤੇ ਵੱਲ। ਇਹ ਜਿਵੇਂ ਵੀ ਬੱਚੇ ਨਾ, ਸੱਚ ਗੋਡਿਆਂ ਦਾ ਦੱਸਿਆ, ਗੋਡਿਆਂ ਵਿੱਚ ਕੜ ਕੜ ਦੀ ਆਵਾਜ਼ ਆਉਂਦੀ ਹੈ, ਹੈ ਨਾ, ਅਤੇ ਜੇ ਗੋਡੇ ਨਾਲ ਵੀ ਜੁੜ ਜਾਣ ਤਾਂ ਵੀ ਚੀਂ ਚਿਹਾੜਾ ਪੈ ਜਾਂਦਾ, ਤੁਹਾਨੂੰ ਦੱਸਿਆ, ਹੈ ਨਾ। ਇਹਦਾ ਬਹੁਤ ਹੀ ਸੌਖਾ ਜਿਹਾ ਇਲਾਜ ਹੈ। ਕੀ ਲੈਣਾ ਤੁਸੀਂ ਲਿਖ ਲਓ। ਅਤੇ ਕਈ ਵਾਰ ਨੂੰ ਫਿਰ ਭੈਣਾਂ ਫੋਨ ਕਰ ਕਰ ਪੁੱਛਦੀਆਂ, ਫਿਰ ਮੈਨੂੰ ਡਾਇਰੀਆਂ ਚੱਕਣੀਆਂ ਪੈਂਦੀਆਂ ਨੇ, ਮੇਰੇ ਕਿਹੜਾ ਜ਼ਬਾਨੀ ਯਾਦ ਰਹਿੰਦੇ ਇੰਨੇ ਨੁਕਤੇ, ਹੈ ਨਾ। ਲੈ ਲਿਖੋ ਫਿਰ ਤੁਸੀਂ, ਕਾਲੇ ਤਿਲ ਪੰਜਾਹ ਗ੍ਰਾਮ, ਇਹ ਅੱਠ ਚੀਜ਼ਾਂ ਨੇ, ਅੱਠੇ ਪੰਜਾਹ ਪੰਜਾਹ ਗ੍ਰਾਮ ਹੀ ਲੈਣੀਆਂ ਨੇ। ਕਾਲੇ ਤਿਲ ਪੰਜਾਹ ਗ੍ਰਾਮ, ਬੇਕਿੰਗ ਪਾਊਡਰ ਪੰਜਾਹ ਗ੍ਰਾਮ, ਕਈਆਂ ਨੂੰ ਬੇਕਿੰਗ ਪਾਊਡਰ ਦਾ ਪਤਾ ਲੱਗਦਾ, ਮਿੱਠੇ ਸੋਡੇ ਨੂੰ ਕਹਿੰਦੇ ਨੇ, ਹੈਂ। ਬੇਕਿੰਗ ਪਾਊਡਰ ਪੰਜਾਹ ਗ੍ਰਾਮ, ਸੂਰਜਮੁਖੀ ਦੇ ਬੀਜ ਇਹ ਵੀ ਪੰਜਾਹ ਗ੍ਰਾਮ, ਗੁਲਬੰਦੀ ਬਦਾਮ ਪੰਜਾਹ ਗ੍ਰਾਮ। ਇਹਨਾਂ 'ਚ ਨਾ ਤੇਲ ਵੱਧ ਹੁੰਦਾ ਗੁਲਬੰਦੀ ਬਦਾਮਾਂ 'ਚ, ਅਤੇ ਦੂਜੇ ਤਾਂ ਸੁੱਕੇ ਜਿਹੇ ਹੁੰਦੇ ਨਾ, ਇਹ ਥੋੜ੍ਹੇ ਨਾਲੇ ਛੋਟੇ ਹੁੰਦੇ ਨੇ, ਆਪੇ ਪੰਸਾਰੀ ਤੁਹਾਨੂੰ ਦੇਣਗੇ। ਗੁਲਬੰਦੀ ਬਦਾਮ ਪੰਜਾਹ ਗ੍ਰਾਮ, ਪੰਜੇ ਮਗਜ਼ ਇਹ ਵੀ ਪੰਜਾਹ ਗ੍ਰਾਮ, ਫੁੱਲ ਮਖਾਣੇ ਇਹ ਵੀ ਪੰਜਾਹ ਗ੍ਰਾਮ, ਕਿੱਕਰਾਂ ਦੀ ਗੂੰਦ ਇਹ ਪੰਜਾਹ ਗ੍ਰਾਮ, ਅਲਸੀ ਇਹ ਵੀ ਪੰਜਾਹ ਗ੍ਰਾਮ, ਹੈ ਨਾ। ਇਹ ਕੁੱਲ ਵਜਨ ਚਾਰ ਸੌ ਗ੍ਰਾਮ ਹੋ ਗਿਆ ਨਾ। ਤਾਂ ਤੁਸੀਂ ਇਹਨਾਂ ਅੱਠਾਂ ਚੀਜ਼ਾਂ ਦਾ ਮਿਸ਼ਰਣ ਬਣਾ ਲਓ, ਹੈ ਨਾ। ਇਹ ਰਾਤ ਨੂੰ ਸੌਣ ਤੋਂ ਪਹਿਲਾਂ ਪੌਣਾ ਚਮਚਾ, ਅੱਧਾ ਚਮਚਾ ਦੁੱਧ ਨਾਲ ਲਓ।
ਪੂਰਾ ਚਮਚਾ ਭਰ ਕੇ ਵੀ ਲੈ ਸਕਦੇ ਹੋ, ਹੈ ਨਾ। ਬਿਨਾਂ ਬ੍ਰੇਕ ਲਓ, ਗੋਡੇ ਟਣਾ ਟਣ ਹੋ ਜਾਣਗੇ। ਐਂ ਨਾ ਵੀ ਅੱਜ ਖਾ ਲਿਆ ਕੱਲ੍ਹ ਨੂੰ, ਫਿਰ ਤਾਂ ਉਹਦਾ ਕੋਈ ਫਾਇਦਾ ਨਾ। ਇਹਨੂੰ ਲਗਾਤਾਰ ਹੀ ਲਓ ਅਤੇ ਤੁਸੀਂ ਦੇਖ ਲਓ ਕਿੰਨੇ ਕੁ ਦਿਨਾਂ 'ਚ ਇਹ ਪੰਜਾਹ ਪੰਜਾਹ ਗ੍ਰਾਮ ਮਸਾਂ ਚਮਚੇ ਚੜ੍ਹਦਾ ਹੈ ਨਾ। ਨਾ ਪੰਜਾਹ ਗ੍ਰਾਮ ਦਾ ਚੜ੍ਹਦਾ ਵੀ ਨਹੀਂ, ਚਲੋ ਮਹੀਨਾ ਲੱਗ ਜੂਗਾ। ਉਹ ਵਹੁਟੀ ਕਹਿੰਦੀ ਮੇਰੇ ਤਾਂ ਦਸਵੇਂ ਦਿਨ ਹੀ ਮੈਨੂੰ ਐਂ ਪਤਾ ਲੱਗਣ ਲੱਗਾ ਵੀ ਕਿਹਦੇ ਗੋਡੇ ਦੁਖਦੇ ਨੇ, ਮੈਨੂੰ ਪਤਾ ਹੀ ਨਾ ਲੱਗੇ, ਬਿਲਕੁਲ ਠੀਕ ਹੋ ਗਈ, ਹੈ ਨਾ। ਇਹ ਤੁਸੀਂ ਜ਼ਰੂਰ ਕਰਕੇ ਲਿਓ। ਚਲ ਨਹੀਂ ਫਿਰ ਇੰਨਾ ਕੁ ਤਾਂ ਨਹੀਂ ਕੋਈ ਲਿਆ ਕੇ ਦਿੰਦਾ। ਵਧੀਆ ਨੁਕਤਾ ਹੈਗਾ, ਮੈਂ ਖਾ ਤਾਂ ਲਊਂਗੀਆਂ। ਅਤੇ ਬਾਕੀ ਇਹ ਵੀ ਇੰਨਾ ਕਹਿੰਦੇ ਸਵਾਦ ਬਹੁਤ ਹੁੰਦਾ, ਬੱਚੇ ਵੀ ਖਾ ਜਾਂਦੇ। ਇਹ ਚਾਰ ਸੌ ਗ੍ਰਾਮ ਮਰੀਜ਼ ਦੇ ਅੰਦਰ ਹੀ ਜਾਣਾ ਚਾਹੀਦਾ, ਨਹੀਂ ਕਿਸੇ ਹੱਥ 'ਤੇ ਭੋਰਾ ਭੋਰਾ ਧਰਤਾ ਨਾ, ਇਹ ਚਾਰ ਸੌ ਗ੍ਰਾਮ ਆਪ ਹੀ ਖਾਓ ਜਿਹੜਾ ਮਰੀਜ਼ ਹੈ, ਅਤੇ ਤੁਹਾਡੇ ਗੋਡੇ ਟਣਾ ਟਣ ਹੋ ਜਾਣਗੇ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਬਾਕੀ ਬਈ ਗਾਰੰਟੀ ਪਰਮਾਤਮਾ ਦਿੰਦਾ ਹੈ ਨਾ, ਤੁਹਾਡੀਆਂ ਚੀਜ਼ਾਂ ਤੁਸੀਂ ਕਰਕੇ ਦੇ ਕਰਕੇ ਖਾਣੀਆਂ ਨੇ, ਮੈਂ ਤਾਂ ਹੋਕਾ ਦੇਣਾ ਹੈ ਨਾ। ਅਤੇ ਉਹ ਠੀਕ ਹੋਇਆ, ਜਿਹੜਾ ਮੈਨੂੰ ਪੱਕਾ ਪਤਾ ਹੁੰਦਾ ਵੀ ਠੀਕ ਹੋ ਜਾਣਗੇ, ਉਹੀ ਨੁਕਤਾ ਮੈਂ ਪਾਉਂਦੀ ਹਾਂ। ਬਸ ਅੱਗੇ ਰੱਬ ਰਾਖਾ, ਅਤੇ ਕੱਲ੍ਹ ਨੂੰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।